ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਦੋ ਮਸਲਿਆਂ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਇੱਕ ਸ਼੍ਰੋਮਣੀ ਅਕਾਲੀ ਦਲ ਜਾਂ ਕਹਿ ਲਈਏ ਪੰਥਕ ਧਿਰਾਂ ਦੇ ਵਿੱਚ ਜੋ ਸਿਆਸਤ ਚੱਲ ਰਹੀ ਹੈ, ਨਵੀਆਂ ਪਾਰਟੀਆਂ ਉੱਭਰ ਰਹੀਆਂ ਨੇ ਤੇ ਹੋਰ ਕਿੰਨੀਆਂ ਕੁ ਬਣਨ ਦੀ ਸੰਭਾਵਨਾ ਹੈ, ਤੇ ਸ਼੍ਰੋਮਣੀ ਅਕਾਲੀ ਦਲ ਜਿਸ ਨੂੰ sukhbir singh badal ਦਾ ਧੜਾ ਦੱਸਿਆ ਜਾ ਰਿਹਾ, ਉਹ ਕਿੰਨਾ ਕੁ ਕਮਜ਼ੋਰ ਹੋਏਗਾ ਜਾਂ ਫਿਰ ਇਹਨਾਂ ਸਾਰਿਆਂ ਤੋਂ ਅੱਗੇ ਉਸਨੇ ਹੀ ਜਾਣਾ ਹੈ ਆਖਰਕਾਰ, ਤੇ ਇਸ ਦੀ ਵਜ੍ਹਾ ਕੀ ਹੋ ਸਕਦੀ ਹੈ, ਇਸ ਦੇ ਉੱਤੇ ਗੱਲ ਕਰਾਂਗੇ। ਨਾਲ ਹੀ ਗੱਲ ਕਰਾਂਗੇ ਇੱਕ ਹੋਰ ਅਹਿਮ ਮਸਲੇ ਦੇ ਉੱਤੇ ਜਿਹੜਾ ਕਿ ਪੰਜਾਬ ਸਰਕਾਰ ਨਾਲ ਜੁੜਿਆ। ਕਰਜ਼ੇ ਦੀ ਪੰਡ ਲਗਾਤਾਰ ਭਾਰੀ ਹੋ ਰਹੀ ਹੈ ਤੇ ਇਸੇ ਦੇ ਦੌਰਾਨ ਵੀ ਹੁਣ ਸੁਣਨ ਵਿੱਚ ਆ ਰਿਹਾ ਕਿ ਦੋ ਹਜ਼ਾਰ ਕਰੋੜ ਦੇ ਕਰਜ਼ੇ ਦੀ ਤਿਆਰੀ ਖਿੱਚੀ ਹੈ ਸਰਕਾਰ ਨੇ ਕਿ ਕਰਜ਼ਾ ਲਏ ਬਿਨਾਂ ਸਰਨਾ ਨਹੀਂ, ਕਿਉਂਕਿ ਲਿੰਕ ਰੋਡ ਜਿਹੜੇ ਜਿਹੜੇ ਨੇ ਸੜਕਾਂ ਨੇ ਉਹ ਬਣਾਉਣੀਆਂ, ਕਿਉਂਕਿ ਕੇਂਦਰ ਤੋਂ ਤੇ ਆਰ ਡੀ ਐਫ ਆ ਨਹੀਂ ਰਿਹਾ, ਰੂਰਲ ਡਿਵੈਲਪਮੈਂਟ ਫੰਡ ਆ ਨਹੀਂ ਰਿਹਾ। ਇਸ ਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਪੰਥਕ ਧਿਰਾਂ ਦੀ ਜਾਂ ਪੰਥਕ ਸਿਆਸਤ ਦੀ ਗੱਲ ਕਰੀਏ, ਕਹਿੰਦੇ ਸਾਰੇ ਹੀ ਆਪਦੇ ਆਪ ਨੂੰ ਨੇ ਦਾਅਵਾ ਕਰਦੇ ਨੇ, ਪਰ ਲਾਈਨ ਦੀ ਵਾਰੀ ਆਉਂਦੀ ਹੈ ਜਦੋਂ ਸਿਧਾਂਤ ਦੀ ਵਾਰੀ ਆਉਂਦੀ ਹੈ, ਸੱਤਾ ਵੇਲੇ ਗੱਲਾਂ ਹੋਰ, ਆਪੋਜੀਸ਼ਨ 'ਚ ਹੋਰ। ਅੱਜ ਕੱਲ੍ਹ ਤੇ ਸ਼੍ਰੋਮਣੀ ਅਕਾਲੀ ਦਲ ਦਾ ਹਾਲ ਹੀ ਬਹੁਤ ਹਾਸ਼ੀਏ ਤੇ ਜਾ ਕੇ ਵੀ ਮਾੜਾ ਹੁੰਦਾ ਜਾ ਰਿਹਾ, ਨਿਗਰਦਾ ਜਾ ਰਿਹਾ, ਪਰ ਉਸ ਵਿੱਚੋਂ ਜਿਹੜੀਆਂ ਪਾਰਟੀਆਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ ਉਹ ਕਿਵੇਂ ਸਮੀਕਰਨ ਬਦਲਣਗੀਆਂ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਸਿਆਸਤ ਦੀ?
ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਕੌਮ ਦੇ ਵਿੱਚ ਭੰਬਲ ਭੂਸਾ ਬਹੁਤ ਜ਼ਿਆਦਾ ਪੈ ਚੁੱਕਾ, ਖਿਲਾਰਾ ਇੰਨਾ ਜ਼ਿਆਦਾ ਪੈ ਚੁੱਕਾ ਔਰ ਪਵਾੜੇ ਇੰਨੇ ਜ਼ਿਆਦਾ ਵੱਧ ਚੁੱਕੇ ਨੇ, ਇਹ ਕੋਈ ਬੰਦਾ ਆਮ ਬੰਦਾ ਸਮੇਟ ਨਹੀਂ ਸਕਦਾ। ਚੱਲੇ ਹੋਏ ਕਾਰਤੂਸ ਹੁਣ ਪੰਥ ਨੂੰ ਨਹੀਂ ਸੰਭਾਲ ਸਕਦਾ, ਪੰਥ ਦੇ ਵਾਲੀ ਵਾਰਸ ਨਹੀਂ ਬਣ ਸਕਦੇ। ਇਹ ਜਿਹੜੇ ਨਵੀਆਂ ਪਾਰਟੀਆਂ ਬਣਾਉਣ ਦੀ ਗੱਲ ਕਰਦੇ ਨੇ ਜਾਂ ਜੋ ਹੁਣ ਕਹਿ ਰਹੇ ਨੇ ਕਿ ਅਸੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਲੈ ਕੇ ਆਉਣਾ ਰਾਜ, ਇਹ ਲੋਕ ਪਰਤਾਏ ਜਾ ਚੁੱਕੇ ਨੇ। ਲੋਕ ਖਾਸ ਕਰਕੇ ਜਿਹੜਾ ਸਿੱਖ ਕੌਮ ਆ, ਸਿੱਖ ਕੌਮ ਨੂੰ ਚਾਹੀਦਾ ਇੱਕ ਬੰਦਾ ਤਿਆਗ ਕਰਨ ਵਾਲਾ, ਜੁਝਾਰੂ, ਬੁਲਾਰਾ, ਪ੍ਰਚਾਰਕ ਤੇ ਸੰਤ ਸੁਭਾਅ ਦਾ ਬੰਦਾ ਚਾਹੀਦਾ, ਜਿਹਨੂੰ ਸਿਆਸਤ ਦੇ ਨਾਲ ਨਾ ਲੈਣਾ ਦੇਣਾ ਹੋਵੇ, ਜਿਹਨੂੰ ਵਪਾਰ ਦੇ ਨਾਲ ਲੈਣਾ ਲੈਣਾ ਦੇਣਾ ਹੋਵੇ, ਜਿਹਦੇ ਆਪਣੇ ਨਿੱਜੀ ਸਵਾਰਥ ਨਾ ਹੋਣ, ਸਿਰਫ ਤੇ ਸਿਰਫ ਉਹ ਕੌਮ ਦੀ ਗੱਲ ਕਰਨ, ਪੰਥ ਦੀ ਗੱਲ ਕਰਨ, ਫਿਰ ਲੋਕਾਂ ਨੇ ਨਾਲ ਜੁੜਨਾ ਹੈਗਾ। ਨਾ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਜਿਹੜਾ ਬਾਦਲ ਧੜਾ ਉਹਦੇ ਨਾਲ ਕਿਸੇ ਨੇ ਜੁੜਨਾ, ਜਾਂ ਜਿਹੜੇ ਜਲੰਧਰ ਜਾ ਕੇ ਪ੍ਰੈਸ ਕਾਨਫਰੰਸ ਕਰਦੇ ਉਹਨਾਂ ਦੇ ਨਾਲ ਕਿਸੇ ਨੇ ਜੁੜਨਾ, ਤੇ ਜਾਂ ਜਿਹੜੇ ਅੱਜ ਅੰਮ੍ਰਿਤਸਰ ਤੋਂ ਉੱਠ ਕੇ ਚੰਡੀਗੜ੍ਹ ਆ ਕੇ ਪ੍ਰੈਸ ਕਾਨਫਰੰਸ ਕਰਦੇ ਨੇ, ਨਾ ਲੋਕਾਂ ਨੇ ਉਹਦੇ ਨਾਲ ਜੁੜਨਾ ਤੇ ਨਾ ਹੀ ਸਿਮਰਨਜੀਤ ਸਿੰਘ ਮਾਨ ਦੇ ਨਾਲ ਜੁੜਨਾ ਗਾ। ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਇਹ ਸਾਰੇ ਹੁਣ ਚੱਲੇ ਹੋਏ ਕਾਰਤੂਸ ਨੇ। ਤੇ ਕੌਮ ਜਿਹੜੀ ਅਗਰ ਸਿੱਖ ਕੌਮ ਦਾ ਇਤਿਹਾਸ ਦੇਖੀਏ ਨਾ, ਉਹਦੀ ਚੱਲੇ ਹੋਏ ਕਾਰਤੂਸਾਂ ਨੇ ਅਗਵਾਈ ਨਹੀਂ ਕੀਤੀ, ਉਹਦੀ ਝੁਝਾਰੂਆਂ ਨੇ ਅਗਵਾਈ ਕੀਤੀ ਆ, ਉਹਦੀ ਕੌਮ ਨੂੰ ਕੌਮ ਦੇ ਪ੍ਰਤੀ ਤਿਆਗ ਭਾਵਨਾ ਕਰਨ ਵਾਲਿਆਂ ਦੇ ਨਾਲ ਕੌਮ ਜੁੜੀ ਹੈਗੀ ਹੈ। ਅਜਿਹੀ ਸਥਿਤੀ ਦੇ ਵਿੱਚ ਸਵਾਲ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਦੁਫਾੜ ਹੋ ਜੇ ਜਾਂ ਤੁਫਾੜ ਹੋ ਜੇ ਜਾਂ ਚੁਫਾੜ ਹੋ ਜੇ, ਉਹ ਮੈਟਰ ਨਹੀਂ ਕਰਦਾ ਗਾ। ਮੈਟਰ ਕੀ ਕਰਦਾ ਕਿ ਕੌਮ ਦਾ ਵਾਲੀ ਵਾਰਸ ਕੌਣ ਹੋਣਾ ਚਾਹੀਦਾ, ਕੌਮ ਨੂੰ ਦਗਾ ਦੇਣ ਵਾਲੇ ਕੌਣ ਨੇ, ਕੌਮ ਦੇ ਗੱਦਾਰ ਕੌਣ ਵਾਲੇ ਨੇ ਤੇ ਕੌਮ ਦੇ ਪ੍ਰਤੀ ਲੜਨ ਵਾਲੇ ਕੌਣ ਨੇ। ਹੁਣ ਵੇਲਾ ਉਹ ਆ ਚੁੱਕਾ ਹੈਗਾ, ਕਿਉਂਕਿ ਪੰਜਾਬ ਨੇ, ਪੰਜਾਬੀਅਤ ਨੇ ਜਾਂ ਕੌਮ ਨੇ ਬਹੁਤ ਕੁਝ ਦੇਖ ਲਿਆ ਹੈਗਾ। ਕੌਮ ਨੇ ਚੰਗੇ ਮਾੜੇ ਲੀਡਰ ਦੇਖ ਲਏ ਨੇ, ਗੱਦਾਰ ਵੀ ਦੇਖ ਲਏ ਨੇ, ਲੁਟੇਰੇ ਵੀ ਦੇਖ ਲਏ ਨੇ, ਬਾਗੀ ਵੀ ਦੇਖ ਲਏ ਨੇ ਤੇ ਕੌਮ ਨੂੰ ਬਰਬਾਦ ਕਰਨ ਵਾਲੇ ਵੀ ਦੇਖ ਲਏ। ਅਜਿਹੀ ਸਥਿਤੀ ਦੇ ਵਿੱਚ ਇੱਕੋ ਇੱਕ ਕੌਮ ਆ ਜਿੱਥੇ ਪੰਜਾਬ ਦੇ ਵਿੱਚ ਵੱਧ ਤੋਂ ਸਭ ਤੋਂ ਵੱਧ ਸਿੱਖ ਧਰਮ ਦੇ ਨਾਲ ਜੁੜੇ ਹੋਏ ਲੋਕੀ ਈਸਾਈ ਬਣ ਰਹੇ ਨੇ, ਉਹ ਉਹ ਉਹਦੀ ਲੋੜ ਆ। ਇਹ ਨਹੀਂ ਲੋੜ ਕਿ sukhbir singh badal ਦੀ ਅਗਵਾਈ 'ਚ ਸਰਕਾਰ ਬਣੇ ਜਾਂ prem singh chandumajra ਦੀ ਅਗਵਾਈ ਦੇ ਵਿੱਚ ਵੀਹ ਸੌ ਸਤਾਈ ਦੇ ਵਿੱਚ ਸਰਕਾਰ ਬਣੇ ਜਾਂ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ 'ਚ ਜਾਂ ਅੰਮ੍ਰਿਤਪਾਲ ਸਿੰਘ ਹੋਣੀ ਜਿੱਦਣ ਰਿਹਾਅ ਹੋਣਗੇ ਉਹਨਾਂ ਦੀ ਅਗਵਾਈ 'ਚ ਅਕਾਲੀ ਦਲ ਬਣ ਜੇ ਜਾਂ ਅੱਜ ਭਾਈ ਬਲਦੇਵ ਸਿੰਘ ਵਡਾਲਾ ਆ ਗਏ। ਨਹੀਂ, ਜਿਹੜਾ ਚੈਲੰਜ ਆ ਸਿੱਖ ਕੌਮ ਵਾਸਤੇ ਉਹ ਆ ਕਿ ਸਿੱਖ ਸਿੱਖ ਦਾ ਧਰਮ ਪਰਿਵਰਤਨ ਜ਼ੋਰਾਂ 'ਤੇ ਹੋ ਰਿਹਾ। ਉਹਨੇ ਪੂਰੇ ਦੁਨੀਆ 'ਤੇ ਗਿਰਜਾ ਘਰ ਨਹੀਂ ਜਿੰਨੇ ਪੰਜਾਬ ਦੇ ਵਿੱਚ ਪੱਚੀ ਪੱਚੀ ਕਿਲੋਮੀਟਰ ਦੇ ਬਣਨੇ ਸ਼ੁਰੂ ਹੋ ਗਏ ਨੇ। ਉਹ ਵੱਡੀਆਂ ਜਿਹੜੀਆਂ ਚੁਣੌਤੀਆਂ ਨੇ, ਜਿਹੜੇ ਵੱਡੇ ਚੈਲੰਜ ਨੇ, ਉਹਨਾਂ ਵੱਲ ਤੇ ਕੋਈ ਧਿਆਨ ਕਰ ਹੀ ਨਹੀਂ ਰਿਹਾ ਹੈਗਾ। ਤੁਸੀਂ ਗੁਰਦਾਸਪੁਰ ਤੋਂ ਚਲੋ ਤੇ ਫਾਜ਼ਿਲਕਾ ਤੱਕ, ਫਾਜ਼ਿਲਕਾ ਤੋਂ ਕੋਈ ਬਠਿੰਡੇ ਤੱਕ, ਬਠਿੰਡੇ ਤੋਂ ਚਲੋ ਡੇਰਾਬੱਸੀ ਤੱਕ, ਡੇਰਾਬੱਸੀ ਤੋਂ ਚਲੋ ਤੇ ਰੋਪੜ ਤੱਕ, ਸਾਰੇ ਪਾਸੇ ਇੰਨੀ ਧਰਮ ਕਨਵਰਸ਼ਨ ਹੋ ਰਹੀ ਆ। ਔਰ ਪਿੱਛੇ ਜੇ ਆ ਹੁਣ ਜੀ ਟਵੰਟੀ ਜਿੱਥੇ ਮਾਸਕੋ ਦੇ ਵਿੱਚ ਕਾਨਫਰੰਸ ਹੋ ਰਹੀ ਆ, ਦੁਨੀਆ ਭਰ ਦੇ ਪ੍ਰਾਈਮ ਮਿਨਿਸਟਰ ਪਹੁੰਚੇ ਨੇ, ਉੱਥੇ ਪਹਿਲੀ ਦਫਾ ਪੋ ਜਿਹੜੇ ਪੋਪ ਨੇ ਉਹਨਾਂ ਨੂੰ ਬੁਲਾਇਆ ਗਿਆ, ਹੂੰ ਉਹ ਵੀਲ ਚੇਅਰ 'ਤੇ ਆਏ ਨੇ। ਤੇ ਪੰਜਾਬ ਦੇ ਵਿੱਚ ਜਿਹੜੇ ਪਖੰਡੀ ਈਸਾਈ ਨੇ ਉਹ ਸਿੱਖਾਂ ਦੇ ਨਿਆਣਿਆਂ ਨੂੰ ਜਿਹੜੇ ਈਸਾਈ ਰਿੜ ਕੇ ਆ ਰਹੇ ਉਹਨਾਂ ਨੂੰ ਹੱਥ ਲਾਉਂਦੇ ਨੇ ਤੇ ਉਹ ਠੀਕ ਹੋ ਜਾਂਦੇ ਨੇ। ਵੀ ਜੇ ਤੁਹਾਡੇ 'ਚ ਇੰਨੀ ਤਾਕਤ ਹੈ ਤੇ ਜਿਹੜੇ ਪੋਪ ਮਹਾਰਾਜ ਨੇ ਤੁਹਾਡੇ ਉਹ ਤੇ ਵੀਲ ਚੇਅਰ 'ਤੇ ਆਏ ਨੇ। ਇਹ ਜਿਹੜਾ ਪਖੰਡਵਾਦ ਹੈ ਇਹ ਸਿੱਖ ਧਰਮ ਦੇ ਵਿੱਚ ਬੜਾ ਵੱਡੀ ਚੁਣੌਤੀ ਆ, ਉਹਨੂੰ ਵੇਲਾ ਵਾ। ਹੁਣ ਉਹ ਕੌਣ ਕਰ ਸਕਦਾ ਗਾ? ਅਕਾਲੀ ਦਲ, ਸ਼੍ਰੋਮਣੀ ਕਮੇਟੀ, ਅਕਾਲ ਤਖਤ। ਪਰ ਇਸ ਟਾਈਮ ਨਾ ਸ਼੍ਰੋਮਣੀ ਕਮੇਟੀ, ਉਹ ਵੀ sukhbir singh badal ਹੋਣਾਂ ਦੀ ਪਾਣੀ ਭਰਦਾ ਵਾ। ਅਕਾਲ ਤਖਤ ਸਾਹਿਬ ਦੇ ਜਿੰਨੇ ਵੀ ਜਥੇਦਾਰ ਨੇ ਉਹ ਵੀ ਅਕਾਲੀ ਦਲ ਦੇ ਪਾਣੀ ਭਰਦੇ ਨੇ, ਉਹਨਾਂ ਤੇ ਕੌਮ ਦਾ ਪਾਣੀ ਭਰਿਆ ਨਹੀਂ ਹੈਗਾ। ਅਜਿਹੀ ਸਥਿਤੀ ਦੇ ਵਿੱਚ ਹੁਣ ਉਹ ਟਾਈਮ ਆ ਗਿਆ ਕਿ ਚਾਹੇ ਇੱਕ ਉਹ ਪੰਜਾਬ ਨੂੰ, ਸਿੱਖ ਕੌਮ ਨੂੰ ਲੀਡਰ ਦੀ ਜ਼ਰੂਰਤ ਹੈ ਜਿਹੜਾ ਪਾਰਟੀ ਦੇ ਪ੍ਰਤੀ, ਕੌਮ ਦੇ ਪ੍ਰਤੀ ਵਫਾਦਾਰ ਹੋਵੇ। ਬਦਕਿਸਮਤੀ ਨਾਲ ਕੌਮ ਦੇ ਵਿੱਚ ਵਫਾਦਾਰੀ ਜਿਹੜੇ ਲੀਡਰਾਂ ਦੀ ਉਹ ਕਮੀ ਹੋ ਗਈ। ਹੁਣ ਕੁਰਸੀਆਂ ਪਿਆਰੀਆਂ ਨੇ। ਮੈਨੂੰ ਯਾਦ ਹੈ ਕਿ ਹੁਣ ਜਿਵੇਂ sukhbir singh badal ਹੋਣੀ ਟਾਰਗੇਟ ਹੋ ਰਹੇ ਨੇ ਕਿ ਉਹ ਕੁਰਸੀ ਕਿਉਂ ਨਹੀਂ ਛੱਡਦੇ ਹੈਗੇ ਨੇ। ਤੇ ਜਦੋਂ ਮਨਪ੍ਰੀਤ ਸਿੰਘ ਬਾਦਲ ਬਾਰਾਂ ਦੇ ਵਿੱਚ ਅੱਡ ਹੋਏ ਸੀ, ਜਦੋਂ ਉਹਨਾਂ ਨੇ ਪਰਿਵਾਰ ਤੋਂ ਵੀ ਅੱਡ ਹੋਏ ਸੀ ਤੇ ਅਕਾਲੀ ਦਲ ਨਾਲ ਵੀ ਅੱਡ ਹੋਏ। ਉਹ ਕਹਿੰਦੇ ਸੀ, ਉਹਦੇ ਪੰਚ ਲਾਈਨ ਸੀ ਕਿ it's not Shiromani Akali Dal, ਉਹ ਕਹਿੰਦੇ it is a Sukhbir Akali Dal. ਉਹਨੇ ਐਸ ਏ ਡੀ ਦੀ ਪਰਿਭਾਸ਼ਾ ਕਰ ਦਿੱਤਾ ਕਿ ਐਸ ਏ ਡੀ shiromani akali dal ਨਹੀਂ ਆ, ਐਸ ਤੋਂ ਸੁਖਬੀਰ, ਏ ਤੋਂ ਅਕਾਲੀ, ਡੀ ਤੋਂ ਦਲ, ਸੁਖਬੀਰ ਅਕਾਲੀ ਦਲ। ਤੇ ਹੁਣ ਜਿਹੜੇ sukhbir singh badal ਸਾਹਿਬ ਨੂੰ ਬੰਦ ਕਮਰਿਆਂ ਦੇ ਵਿੱਚ ਬਾਹਾਂ ਖੜੀਆਂ ਕਰ ਰਹੇ ਨੇ, ਉਹ ਤੇ ਕਹਿਣ ਤੇ ਬਾਹਾਂ ਖੜੀਆਂ ਹੋ ਗਈਆਂ ਨੇ, ਜਿਹੜੇ ਉਹ ਆਪਣੇ ਆਪਣੇ ਹਲਕਿਆਂ ਦੇ ਵਿੱਚੋਂ ਲੋਕ ਆਏ ਨੇ ਉਹ ਜਾ ਕੇ ਪੁੱਛਣ ਕਿ ਜਿਹੜੇ ਪਿੰਡਾਂ ਦੇ ਵਿੱਚ ਵਰਕਰ ਤੇ ਸਰਕਲ ਪ੍ਰਧਾਨ ਉਹ sukhbir singh badal ਦੀ ਖਾਤਰ ਹੱਥ ਖੜੇ ਕਰਦੇ ਕਿ ਨਹੀਂ ਕਰਦੇ। ਤੁਸੀਂ ਆਪਣੇ ਪੰਜਾਹ ਕੀ ਬੰਦੇ ਬੁਲਾ ਕੇ ਹੱਥ ਖੜੇ ਕਰਵਾ ਰਹੇ ਹੋ, ਤੇ ਜਿਨ੍ਹਾਂ ਦੇ ਉਹ ਅਗਵਾਈ ਕਰ ਰਹੇ ਨੇ ਪੰਜਾਹ ਬੰਦੇ, ਉਹ ਪੁੱਛਣ ਪਿੰਡਾਂ ਦੇ ਵਿੱਚ ਕਿ ਉਹ sukhbir singh badal ਨੂੰ ਪ੍ਰਵਾਨ ਕਰ ਰਹੇ ਕਿ ਨਹੀਂ ਕਰ ਰਹੇ। ਜੇ shiromani akali dal ਨੂੰ, ਜੇ sukhbir singh badal ਸਾਹਿਬ ਨੂੰ ਲੋਕਾਂ ਨੇ ਪ੍ਰਵਾਨ ਕੀਤਾ ਹੁੰਦਾ ਇਹਨਾਂ ਚੋਣਾਂ ਦੇ ਵਿੱਚ, ਪਿਛਲੀਆਂ ਤਿੰਨ ਚੋਣਾਂ ਭੁੱਲ ਜਾਓ ਕਿ ਲੋਕਾਂ ਨੇ ਸਤਾਰਾਂ 'ਚ ਤੁਹਾਨੂੰ ਮਾਫ ਨਹੀਂ ਕੀਤਾ, ਉੱਨੀ 'ਚ ਤੁਹਾਨੂੰ ਮਾਫ ਨਹੀਂ ਕੀਤਾ, ਵੀਹ ਸੌ ਬਾਈ 'ਚ ਨਹੀਂ ਤੁਹਾਨੂੰ ਮਾਫ ਕੀਤਾ, ਇਹਦਾ ਮਤਲਬ ਚੌਵੀ 'ਚ ਵੀ ਤੁਹਾਨੂੰ ਮਾਫ ਨਹੀਂ ਕੀਤਾ। ਜੇ ਤੁਸੀਂ ਪ੍ਰਵਾਨ ਹੁੰਦੇ ਤੇ ਲਾਜ਼ਮੀ ਤੌਰ ਤੇ ਤੁਹਾਡੀਆਂ ਜਿੱਤ ਦੇ ਭਾਵੇਂ ਨਾ, ਜ਼ਮਾਨਤਾਂ ਤੇ ਨਾ ਜ਼ਬਤ ਹੁੰਦੀਆਂ। ਉਹ ਸਥਿਤੀ ਆ ਗਈ। ਇਸ ਕਰਕੇ shiromani akali dal ਦੇ ਵਿੱਚ ਚਾਹੇ ਕੱਲ੍ਹ ਨੂੰ ਕੋਈ ਹੋਰ ਉੱਠ ਜੇ, ਕੱਲ੍ਹ ਨੂੰ ਰਵਿੰਦਰ ਗਰੁੱਪ ਸਰਗਰਮ ਹੋ ਜੇ, ਸਿਮਰਜੀਤ ਸਿੰਘ ਮਾਨ ਗਰੁੱਪ ਸਰਗਰਮ ਹੋ ਜੇ, ਫਿਰ ਲੌਂਗੋਵਾਲ ਧੜਾ ਬਣ ਜੇ, ਬਰਨਾਲਾ ਧੜਾ ਬਣ ਜੇ, ਕੋਈ ਵੀ ਧੜੇ ਬਣ ਜਾਣ, ਅਕਾਲੀ ਦਲ ਧੜਿਆਂ ਵਾਲਾ ਕੰਮ ਨਹੀਂ ਹੈਗਾ ਨਾ। ਇਹ ਸਥਿਤੀ ਹੈ ਕਿ ਹੁਣ ਪੰਥ ਨੂੰ ਦੀ ਅਗਵਾਈ ਕੌਣ ਕਰੇਗਾ? shiromani akali dal ਨਹੀਂ ਹੁਣ ਪੰਥ ਦੀ ਅਗਵਾਈ ਕਰ ਸਕਦਾ, ਕਿਉਂਕਿ ਲੋਕਾਂ ਨੇ ਨਕਾਰਤਾ, ਇੱਕ ਵਾਰ ਨਹੀਂ ਨਕਾਰਿਆ, ਚਾਰ ਵਾਰ ਨਕਾਰਤਾ ਹੈਗਾ। ਹੁਣ shiromani akali dal ਆਪਾਂ ਨੂੰ ਸਿੱਖਾਂ, ਆਪਣੇ ਆਪ ਨੂੰ ਸਿੱਖਾਂ ਦੀ ਨੁਮਾਇੰਦਗੀ ਜਮਾ ਕਰਨ ਵਾਲੀ ਜਮਾਤ ਨਹੀਂ ਦੱਸ ਸਕਦਾ ਨਾ, ਕਿਉਂਕਿ ਜੇ ਤੁਸੀਂ ਨੁਮਾਇੰਦਗੀ ਜਮਾਤ, ਤੁਸੀਂ ਕਹੀ ਚਲੋ ਕਿ ਮੈਂ ਸਿੱਖਾਂ ਦੀ ਨੁਮਾਇੰਦਗੀ ਕਰਦੇ, ਨਹੀਂ, ਉਹਨਾਂ ਨੇ ਤੁਹਾਨੂੰ ਫਤਵਾ ਦਿੱਤਾ ਨਹੀਂ ਹੈਗਾ। ਜੇ ਤੁਹਾਨੂੰ ਪੰਥ ਨੇ ਫਤਵਾ ਦਿੱਤਾ ਹੁੰਦਾ ਤਾਂ ਤੁਹਾਡੀਆਂ ਇੱਕ ਦੀ ਬਜਾਏ ਦਸ ਸੀਟਾਂ ਆਉਣੀਆਂ ਚਾਹੀਦੀਆਂ, ਦਸ ਛੱਡੋ ਤੁਹਾਨੂੰ ਪੰਜ ਹੀ ਆ ਜਾਂਦੀਆਂ, ਪੰਜ ਛੱਡੋ ਤੁਹਾਨੂੰ ਤਿੰਨ ਹੀ ਆ ਜਾਂਦੀਆਂ। ਇਸ ਕਰਕੇ ਤੁਸੀਂ ਸਿੱਖਾਂ ਦੀ ਹੁਣ ਨੁਮਾਇੰਦਗੀ ਕਰਨ ਵਾਲੀ ਜਮਾਤ ਨਹੀਂ ਰਹਿ ਗਏ, ਤੁਹਾਨੂੰ ਪੜਚੋਲ ਕਰਨ ਦੀ ਲੋੜ ਹੈ। ਤੁਸੀਂ ਪੜਚੋਲ ਕਰਦੇ ਨਹੀਂ, ਜੇ ਤੁਸੀਂ ਕਮੇਟੀਆਂ ਬਣਾਉਂਦੇ ਹੋ ਉਹਦੀ ਰਿਪੋਰਟ ਨਹੀਂ ਲਾਗੂ ਕਰਦੇ ਹੈਗੇ। ਜਦੋਂ ਕੁਰਸੀਆਂ ਪਿਆਰੀਆਂ ਹੋਣ ਨਾ, ਫਿਰ ਕੌਮ ਦਾ ਨੁਕਸਾਨ ਹੁੰਦਾ, ਫਿਰ ਪਾਰਟੀ ਦਾ ਨੁਕਸਾਨ ਹੁੰਦਾ। ਵੈਸੇ ਤਾਂ shiromani akali dal ਦੇ ਲੀਡਰ ਕਹਿਣਗੇ ਅਸੀਂ ਕਿ ਵੱਡੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਤੇ ਕੁਰਬਾਨੀਆਂ ਕਰਨ ਨੂੰ ਤਿਆਰ, ਤੇ ਹੁਣ ਕੁਰਬਾਨੀ ਮੰਗਦੇ ਆ, ਤੁਹਾਨੂੰ sukhbir singh badal ਸਾਹਿਬ ਨੂੰ ਕੁਰਸੀ ਛੱਡਣੀ ਪੈਣੀ ਆ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ। ਔਰ ਦੂਜੇ ਪਾਸੇ ਵੀ ਉਹਨਾਂ ਨੂੰ ਵੀ ਪਤਾ, ਚਾਹੇ ਉਹਦੇ 'ਚ ਸਿਕੰਦਰ ਸਿੰਘ ਮਲੂਕਾ ਸਾਹਿਬ ਨੇ, ਚਾਹੇ ਪ੍ਰੋਫੈਸਰ prem singh chandumajra ਨੇ, ਚਾਹੇ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਗੁਰਪ੍ਰਤਾਪ ਵਡਾਲਾ, ਮਨਪ੍ਰੀਤ ਸਿੰਘ ਆਲੀ ਵੀ ਬਾਹਰ ਨੇ, ਹਨਾ। ਉਹਨਾਂ ਨੂੰ ਵੀ ਪਤਾ ਕਿ ਸਾਨੂੰ ਵੀ ਲੋਕਾਂ ਨੇ ਪ੍ਰਵਾਨ ਨਹੀਂ ਕਰਨਾ।
ਇਸੇ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਉਹ ਵੀ ਇੱਕ ਅਜਿਹਾ ਹਸਤੀ ਨੂੰ, ਸਿੱਖ ਹਸਤੀ ਨੂੰ ਲੱਭ ਰਹੇ ਨੇ ਜਿਹਦੀ ਅਗਵਾਈ ਦੇ ਵਿੱਚ ਪੰਥ ਅੱਗੇ ਕਰੇ, ਸ਼੍ਰੋਮਣੀ ਪਾਰਟੀ ਅੱਗੇ ਵਧੇ। ਉਹ ਇਸ ਸਮੇਂ ਦੀ ਲੋੜ ਹੈਗੀ ਆ। ਇਸ ਕਰਕੇ ਅੱਜ ਜਿਵੇਂ ਲੱਗਾ ਕਿ ਭਾਈ ਬਲਦੇਵ ਸਿੰਘ ਵਡਾਲਾ ਅੰਮ੍ਰਿਤਸਰੋਂ ਉੱਠ ਕੇ ਆ ਗਏ ਨੇ, ਉਹਨਾਂ ਨੂੰ ਲੱਗਾ ਕਿ ਮੈਂ ਹੀ ਸ਼ਾਇਦ ਮੇਰੇ ਪਿੱਛੇ ਲੋਕ ਲੱਗ ਜਾਣ। ਲੋਕਾਂ ਨੇ ਭਾਈ ਬਲਦੇਵ ਸਿੰਘ ਵਡਾਲਾ ਨੂੰ ਵੀ ਦੇਖਿਆ ਹੈਗਾ, ਲੋਕਾਂ ਨੇ ਸਾਰੇ ਦੇਖ ਲਏ ਨੇ, ਪੰਥ ਨੇ ਸਾਰੇ ਦੇਖ ਲਏ। ਲੋਕੀ ਹੁਣ ਲੱਭਦੇ ਨੇ ਸੱਚਾ ਸੁੱਚਾ ਤੇ ਖਰਾ ਬੰਦਾ। ਉਹ ਹੁਣ ਜਿਹੜਾ ਸੱਚਾ ਸੁੱਚਾ ਖਰਾ, ਅੜਬ ਤੇ ਮੜਕ ਤੇ ਜਿਹਦੇ ਬੜਕਾ, ਉਹ ਜਿਹੜਾ ਹੁਣ ਜਿਹਨੂੰ ਜਿਹੜਾ ਅਗਰ ਉਹ ਵਾਲੀ ਹਸਤੀ ਕਿਸੇ ਨੂੰ ਮਿਲ ਪਈ, ਚਾਹੇ ਉਹ sukhbir singh badal ਹੋਣਾ ਨੂੰ ਮਿਲ ਜੇ, ਚਾਹੇ ਉਹ ਜਲੰਧਰ ਵਾਲੇ ਧੜੇ ਨੂੰ ਮਿਲ ਜੇ, ਚਾਹੇ ਉਹ ਅੰਮ੍ਰਿਤਸਰ ਵਾਲੇ ਧੜੇ ਨੂੰ ਮਿਲ ਜੇ, ਕਿਉਂਕਿ ਤਾਂ ਧੜੇ ਧੜੇ ਬਣ ਗਏ ਨਾ ਜੀ, ਉਹਦੇ ਪਿੱਛੇ ਲੱਗਣ ਦੀ ਜ਼ਿਆਦਾ ਸੰਭਾਵਨਾ ਹੈਗੀ। ਲੇਕਿਨ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਜਿੰਨੇ ਵੀ ਨੇ ਉਹਨਾਂ ਨੂੰ ਪੰਥ ਨੇ ਨਕਾਰ ਦਿੱਤਾ ਹੈਗਾ ਔਰ ਨਕਾਰੇ ਹੋਏ ਲੋਕਾਂ ਦੀ ਇਹ ਪਾਰਟੀ ਬਣ ਚੁੱਕੀ ਹੈਗੀ ਆ। ਪੰਥ ਵੱਲੋਂ ਨਕਾਰੇ ਹੋਏ ਲੋਕਾਂ ਦਾ ਇਹ ਸ਼੍ਰੋਮਣੀ ਅਕਾਲੀ ਦਲ ਬਣ ਗਿਆ। ਉਹਦੇ 'ਚ ਭਾਵੇਂ ਸ਼੍ਰੋਮਣੀ ਅਕਾਲੀ ਦਲ ਚੰਡੀਗੜ੍ਹ ਵਾਲੇ ਨੇ, ਚਾਹੇ ਉਹ ਜਲੰਧਰ ਵਾਲੇ ਨੇ, ਚਾਹੇ ਉਹ ਬਠਿੰਡੇ ਵਾਲੇ ਨੇ, ਚਾਹੇ ਉਹ ਅੰਮ੍ਰਿਤਸਰ ਵਾਲੇ ਨੇ। ਹੁਣ ਅਜਿਹੀ ਸਥਿਤੀ ਦੇ ਵਿੱਚ ਇਹਨਾਂ ਨੇ ਦੇਖਣਾ ਹੈਗਾ, ਇਹ ਕਹਿਣਗੇ ਕਿ ਪੰਥ ਕੋਈ ਗੱਲ ਨਹੀਂ, ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਨੇ। ਉਹ ਠੀਕ ਗੱਲ ਹੈ ਕਿ ਸਿਆਸਤ ਦੇ ਵਿੱਚ ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ, ਪਰ ਨਮੋਸ਼ੀ ਭਰੀਆਂ ਹਾਰਾਂ ਨਹੀਂ ਹੁੰਦੀਆਂ ਨਾ। ਫਰਕ ਹੁੰਦਾ, ਤੁਸੀਂ ਦੋ ਵੋਟਾਂ ਨਾਲ, ਸੌ ਵੋਟਾਂ ਨਾਲ, ਲੱਖ ਨਾਲ ਹਾਰ ਜਾਓ, ਡੇਢ ਲੱਖ ਨਾਲ ਹਾਰ ਜਾਓ, ਪਰ ਜਿੱਥੇ ਜ਼ਮਾਨਤਾਂ ਜ਼ਬਤ ਹੋ ਜਾਣ, ਇਹ ਪੜ੍ਹ ਲੈਣਾ ਚਾਹੀਦਾ ਕੰਧ ਲਿਖਿਆ ਕਿ ਤੁਹਾਡੇ ਦਿਨ ਮਾੜੇ ਨੇ। ਔਰ ਦੂਜੀ ਗੱਲ ਕਿ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਵੀ ਅੱਜ ਸਟੇਟਮੈਂਟ ਆਈ ਹੈ ਗਿਆਨੀ ਰਘਬੀਰ ਸਿੰਘ ਹੋਣਾ ਦੀ, ਕਿ ਤੁਸੀਂ ਪੰਥ ਨਾਲੋਂ, ਤੁਸੀਂ ਗੁਰੂ ਘਰ ਤੋਂ, ਤੁਸੀਂ ਅਕਾਲ ਤਖਤ ਸਾਹਿਬ ਤੋਂ ਮੂੰਹ ਫੇਰ ਲਿਆ ਸੀ, ਤੁਹਾਡਾ ਮੂੰਹ ਦਿੱਲੀ ਵੱਲ ਸੀ। ਸਹੀ ਗੱਲ ਆ ਕਿ ਇਹਨਾਂ ਦਾ ਮੂੰਹ ਦਿੱਲੀ ਵਾਲੀ ਕੁਰਸੀ ਵੱਲ ਸੀ, ਤੁਹਾਡੀਆਂ ਲਾਲਸਾਵਾਂ ਸਨ, ਲਾਲਚ ਹੀ ਤੁਸੀਂ, ਤੁਹਾਡੀਆਂ ਕਮਜ਼ੋਰੀਆਂ ਸੀ, ਤੁਹਾਨੂੰ ਕੁਰਸੀਆਂ ਦੀ ਭੁੱਖ ਸੀ। ਪਰ ਅਜਿਹੀ ਸਥਿਤੀ 'ਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਾਹੀਦਾ ਹੈਗਾ ਕਿ ਕੀ ਹੁਣ ਤੁਸੀਂ ਪੰਥ ਦੀ ਗੱਲ ਕਰੋਗੇ, ਕਿਸੇ ਪਾਰਟੀ ਵਿਸ਼ੇਸ਼ ਦੀ ਗੱਲ ਕਰੋਗੇ? ਕਿਉਂਕਿ ਹਰਪ੍ਰੀਤ ਸਿੰਘ ਹੋਣੀ ਵੀ ਇਹ ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ ਦੀ ਉਹਨਾਂ ਨੇ ਬੜੀ ਚਿੰਤਾ ਕੀਤੀ। ਸ਼੍ਰੋਮਣੀ ਅਕਾਲੀ ਦਲ ਦੀ ਚਿੰਤਾ ਕਰਨ ਦੀ ਨਹੀਂ ਲੋੜ, ਕਿਉਂਕਿ ਅਕਾਲ ਤਖਤ ਸਾਹਿਬ ਤੇ ਆਪਾਂ ਉਸ ਤਖਤ ਦੀ ਗੱਲ ਨਹੀਂ ਕਰਦੇ, ਤਖਤ ਤੇ ਬੈਠੇ ਹੋਏ ਪਰਸਨੈਲਿਟੀ ਦੀ ਗੱਲ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਇਹ ਕਹਿੰਦੇ ਕਿ ਜੇ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ ਤੇ ਪੰਥ ਖਤਮ ਹੋ ਜਾਊਗਾ ਜੀ। ਨਹੀਂ, ਪੰਥ ਤੇ ਮਹਾਰਾਜ ਦੇ ਦਿੱਤਾ ਹੋਇਆ ਇੱਕ ਉਹ ਇੱਕ ਐਡਾ ਅਕਾਲ ਪੁਰਖ ਵੱਲੋਂ ਦਿੱਤਾ ਹੋਇਆ ਇੱਕ ਵਰਦਾਨ ਆ, ਉਹ ਵਰਦਾਨ ਤਾਂ ਨਹੀਂ ਖਤਮ ਹੋ ਸਕਦਾ ਨਾ। ਜਿਹਨੂੰ ਆਪਾਂ ਪੰਥ, ਜਿਹਨੂੰ ਸਿੱਖ ਧਰਮ ਕਹਿੰਦੇ ਹੈਗੇ ਨੇ, ਉਹ ਬਾਬੇ ਨਾਨਕ ਦੇ ਜਿਹੜੇ ਬੀਜ ਬੋਏ ਹੋਏ ਨੇ ਉਹ ਤੇ ਨਾ ਖਤਮ, ਉਹਨੂੰ ਤੇ ਉੱਥੇ ਤੇ ਫਸਲ ਹੁੰਦੀ ਰਹਿਣੀ ਪੰਜਾਬ ਦੇ ਵਿੱਚ। ਸਿੱਖੀ ਦੇ ਰੂਪ ਦੇ ਵਿੱਚ ਉਹ ਫਸਲ ਕਦੀ ਵੀ ਵਧਣੀ ਆ, ਘਟਣੀ ਨਹੀਂ ਹੈਗੀ। ਅਜਿਹੀ ਸਥਿਤੀ ਦੇ ਵਿੱਚ ਇਹ ਹੈ ਕਿ ਤੁਸੀਂ ਕੀ ਕਰਦੇ ਹੋ, ਚਾਹੇ ਗਿਆਨੀ ਗੁਰਬਚਨ ਸਿੰਘ ਸੀ, ਚਾਹੇ ਗਿਆਨੀ ਹਰਪ੍ਰੀਤ ਸਿੰਘ ਸੀ, ਚਾਹੇ ਗਿਆਨੀ ਰਘਬੀਰ ਸਿੰਘ ਸੀ, ਜਾਂ ਗਿਆਨੀ ਪੂਰਨ ਸਿੰਘ ਸੀ, ਜਿੰਨੇ ਵੀ ਜਥੇਦਾਰ, ਉਹਨਾਂ ਕੀ ਕੀਤਾ ਹੈਗਾ ਨਾ, ਅਗਰ ਉਹਨਾਂ ਵੱਲੋਂ ਕੀਤੇ ਹੁੰਦੇ ਕੰਟਰੋਲ, ਉਹਨਾਂ ਵੱਲੋਂ ਦਿੱਤੇ ਹੋਏ ਹੁਕਮ ਚੱਜ ਦੇ ਨਾ ਅਕਾਲੀ ਦਲ ਦੇ ਕਹਿਣ ਤੇ ਤੁਸੀਂ ਹੁਕਮਨਾਮੇ ਜਾਰੀ ਕਰਦੇ ਹੈਗੇ ਤੇ ਅੱਜ ਅਕਾਲੀ ਦਲ ਵੀ ਬਚਦਾ ਸੀ। ਤੁਸੀਂ ਆਪ ਜਥੇਦਾਰਾਂ ਨੇ ਮਾਫੀਨਾਮੇ ਦਿੱਤੇ ਹੋਣ, ਕਹਿਣ ਤੇ ਦਿੱਤੇ ਹੋਣ, ਲਿਖੇ ਖੁਦ ਲਿਖੇ ਹੋਣ ਤੇ ਖੁਦ ਪੜ੍ਹੇ ਹੋਣ, ਉਹ ਉਹਦੇ ਕਰਕੇ ਉਹ ਜਿਹੜਾ ਅਕਾਲੀ ਦਲ ਨੇ ਅਧਿਕਾਰਾਂ ਦੀ ਦੁਰਵਰਤੋਂ ਕੀਤੀ ਹੈ, ਸ਼੍ਰੋਮਣੀ ਕਮੇਟੀ ਨੂੰ ਇਸਤੇਮਾਲ ਕਰਨਾ, ਅਕਾਲ ਤਖਤ ਸਾਹਿਬ ਨੂੰ ਇਸਤੇਮਾਲ ਕਰਨਾ, ਉਹ ਸਜ਼ਾ ਭੁਗਤ ਰਹੇ ਨੇ ਸ਼੍ਰੋਮਣੀ ਅਕਾਲੀ ਦਲ। ਔਰ ਇੱਕ ਇੱਕ ਪੰਜਾਬ ਦੇ ਵਿੱਚ ਇੱਕ ਗੱਲ ਤੁਰ ਰਹੀ ਆ ਕਿ sukhbir singh badal ਨੇ ਇਕੱਲੇ ਨੇ ਨਹੀਂ ਗਲਤੀ ਕੀਤੀ ਨਾ, ਜਿੰਨੀ ਵੀ ਅਕਾਲੀ ਦਲ ਬੀਜੇਪੀ ਸਰਕਾਰ ਦੇ ਵਿੱਚ ਅਕਾਲੀ ਦਲ ਦੇ ਲੀਡਰ ਸੀ ਪਿੰਡ ਲੈ ਤੋਂ ਲੈ ਕੇ ਉੱਪਰ ਤੱਕ, ਉਹਨਾਂ ਨੇ ਸਾਰਿਆਂ ਨੇ ਗਲਤੀ ਕੀਤੀ, ਉਹ ਮਾਫੀ ਮੰਗਣੀ ਪੈਣੀ ਆ। ਔਰ ਦੂਜੀ ਗੱਲ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਵਰਕਰ ਬੈਠੇ ਨਾ, ਜਿਹੜੇ ਅੱਜ ਵੀ ਹਲਕਿਆਂ ਦੇ ਵਿੱਚ ਪੰਜ ਪੰਜ ਹਜ਼ਾਰ ਚਾਰ ਚਾਰ ਹਜ਼ਾਰ ਵੋਟ ਪੈ ਗਈ ਆ, ਉਹ sukhbir singh badal ਕਰਕੇ ਨਹੀਂ ਪਈ, ਜਾਂ ਉਹ ਸਿਕੰਦਰ ਸਿੰਘ ਮਲੂਕਾ ਕਰਕੇ, ਜਾਂ ਪ੍ਰੋਫੈਸਰ prem singh chandumajra ਕਰਕੇ, ਸੁਖਦੇਵ ਸਿੰਘ ਢੀਂਡਸਾ ਕਰਕੇ ਨਹੀਂ ਪਈ ਹੈਗੀ। ਪਿੰਡਾਂ 'ਚ ਅੱਜ ਵੀ ਹਲਕਿਆਂ ਦੇ ਜਿੰਨੀ ਕਿ ਪੰਜ ਪੰਜ ਹਜ਼ਾਰ ਵੋਟ ਆਈ ਆ, ਉਹ ਉਹ ਆ ਜਿਹੜੇ ਹਮੇਸ਼ਾ ਹੀ ਅਕਾਲੀ ਦਲ ਦੇ ਨਾਲ ਡਟੇ ਰਹਿਣਗੇ, ਚਾਹੇ ਉਹਦੇ sukhbir singh badal ਅੱਜ ਪ੍ਰਧਾਨ ਨੇ, ਚਾਹੇ ਕੱਲ੍ਹ ਨੂੰ ਕੋਈ ਹੋਰ ਹੋ ਜੇ, ਉਹ ਅੱਜ ਵੀ ਡਟੇ ਨੇ। ਪਰ ਉਹ ਫਿਕਰਮੰਦ ਨੇ ਕਿ ਯਾਰ ਅਸੀਂ ਪਾ ਰਹੇ ਹਾਂ ਤੇ ਚਲੋ ਅਕਾਲੀ ਦਲ ਬਚਿਆ ਰਹੂਗਾ। ਉਹਨਾਂ ਲੋਕਾਂ ਕਰਕੇ ਅਕਾਲੀ ਦਲ ਬਚਿਆ, ਲੇਕਿਨ ਪੰਜਾਬ ਦੀ ਸਮੁੱਚੀ shiromani akali dal ਲੀਡਰਸ਼ਿਪ ਇਹਨਾਂ ਦਾ ਜਿਹੜਾ ਵੱਸ ਚੱਲਿਆ ਹੈਗਾ ਨਾ, ਉਹਦਾ ਇਹ ਕਿ ਸ਼੍ਰੋਮਣੀ ਅਕਾਲੀ ਦਲ ਦਾ ਹੋਰ ਸਿਆਸੀ ਤੌਰ ਤੇ ਨੁਕਸਾਨ ਹੋਏਗਾ। ਹੁਣ ਸਵਾਲ ਹੈ ਕਿ ਇੱਕ ਜੁਲਾਈ ਦਾ ਇੰਤਜ਼ਾਰ ਕੀਤਾ ਜਾ ਰਿਹਾ, ਕੀ ਇਹ ਜਿਹੜਾ ਵਿਵਾਦ ਵਧਿਆ ਉਹ ਖਤਮ ਹੋਊਗਾ? ਔਰ ਇਸ ਸਮੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਦੀ ਜ਼ਿੰਮੇਵਾਰੀ ਹੋਰ ਵੱਧ ਗਈ ਆ ਕਿ ਉਹ ਇੱਕ ਜੁਲਾਈ ਨੂੰ ਜਦੋਂ ਪ੍ਰੋਫੈਸਰ prem singh chandumajra ਜਾਂ ਢੀਂਡਸਾ ਸਾਹਿਬ ਵਗੈਰਾ ਲਿਖਤੀ ਰੂਪ ਦੇ ਵਿੱਚ ਮਾਫੀਨਾਮਾ ਮੰਗਣਗੇ, ਕਿ ਉਹ ਜਥੇਦਾਰ ਸਾਹਿਬ ਉਸ ਤੇ ਫੈਸਲਾ ਲੈਣਗੇ, ਕਿ ਉਹ ਪੰਜ ਸਾਹਿਬਾਨ ਦੀ ਮੀਟਿੰਗ ਬੁਲਾਉਣਗੇ, ਉਸ ਮੀਟਿੰਗ ਦੇ ਵਿੱਚ ਫੈਸਲਾ ਲਿਆ ਜਾਊਗਾ ਕਿ ਇਹ ਜਿਹੜੀ ਲੀਡਰਸ਼ਿਪ ਆ ਜਾਂ ਜਿਨ੍ਹਾਂ ਨੇ ਵੀ ਦੋ ਹਜ਼ਾਰ ਅਕਾਲੀ ਸਰਕਾਰ ਵੇਲੇ ਜੋ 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 ਪਾਪ ਹੋਏ ਨੇ, ਜੋ ਜੋ ਬੱਜਰ ਗੁਨਾਹ ਹੋਏ ਨੇ, ਜੋ ਜੋ ਗਲਤੀਆਂ ਹੋਈਆਂ ਨੇ, ਉਹਨਾਂ ਵਾਸਤੇ ਇਹ ਜਿਹੜੀ ਲੀਡਰਸ਼ਿਪ ਆ ਇਹ ਦੋਸ਼ੀ ਆ। ਇਹਨਾਂ ਨੂੰ ਅਸੀਂ ਤਨਖਾਹੀਆ ਕਰਾਰ ਦਿੰਦੇ ਆ, ਇਹਨਾਂ ਨੂੰ ਸਜ਼ਾ ਲਾ ਦਿੰਦੇ ਆ। ਇਹ ਚਾਹੇ ਉੱਥੇ ਭਾਂਡੇ ਮਾਂਜਣ, ਚਾਹੇ ਬੂਟਾਂ ਦੀ ਸੇਵਾ ਹੋ ਗਈ, ਚਾਹੇ ਦੇਗ ਪ੍ਰਸ਼ਾਦ ਦੀ ਸੇਵਾ ਹੋ ਗਈ, ਉਹ ਸਾਰੇ ਸਜ਼ਾ ਲਵਾਉਣਗੇ। ਤੇ ਕੀ ਉਸ ਤੋਂ ਬਾਅਦ ਇੱਕ ਹੋਰ ਉਮੀਦ ਕੀਤੀ ਜਾ ਰਹੀ ਹੈ ਔਰ ਲਾਜ਼ਮੀ ਹੈ, ਯਕੀਨਨ ਕਿ ਪੰਥ ਇਕੱਠਾ ਹੋ ਕੇ ਚੱਲੇ। ਇੱਥੋਂ ਤੱਕ ਦਖਲਅੰਦਾਜ਼ੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੇਣੀ ਪਏਗੀ। ਲੇਕਿਨ ਲਿਹਾਜ਼ਾ ਹੁਣ ਫਿਲਹਾਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਿਵਾਦ ਹੈ ਇਹ ਛੇਤੀ ਖਤਮ ਹੋਣ ਵਾਲਾ ਨਹੀਂ ਆ।
ਕਿਉਂਕਿ ਹੁਣ ਇੱਕ ਦੂਜੇ ਦੇ ਖਿਲਾਫ ਕੂੜ ਪ੍ਰਚਾਰ ਇੰਨਾ ਹੋ ਚੁੱਕਾ ਔਰ ਸਾਰਿਆਂ ਦੇ ਲੱਗਾ ਕਿ ਇੱਕ ਵਾਰ ਸੁਖਬੀਰ ਸਿੰਘ ਬਾਦਲ ਲਾਂਭੇ ਹੋ ਜੇ, ਪਰ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਮੈਂ ਲਾਂਭੇ ਨਹੀਂ ਹੋਣਾ ਨਾ, ਔਰ ਉਹਦੇ ਉਹਨਾਂ ਦੇ ਜਿਹੜੇ ਸਲਾਹਕਾਰ ਨੇ ਉਹ ਵੀ ਚਾਹੁੰਦੇ ਨੇ ਕਿ ਲਾਂਭੇ ਨਾ ਹੋਣ, ਪਰ ਕੁਝ ਇਹ ਸਾਬਤ ਕਰਨ ਤੇ ਲੱਗੇ ਹੋਏ ਨੇ ਚੁੱਪ ਚਪੀਤੇ ਜਿਹੜੇ ਬੰਦ ਕਮਰਿਆਂ ਦੇ ਵਿੱਚ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਚਾਰੇ ਪਾਸਿਓਂ ਫੇਲ ਕੀਤਾ ਜਾਵੇ। ਉਹ ਫੇਲ ਸੁਖਬੀਰ ਸਿੰਘ ਬਾਦਲ ਸਾਬਤ ਹੋ ਚੁੱਕੇ ਨੇ। ਪਹਿਲਾਂ ਕਹਿੰਦੇ ਸੀ ਕਿ ਅੰਮ੍ਰਿਤਪਾਲ ਸਿੰਘ ਹੋਣੀ ਏਜੰਟ ਨੇ, ਉਹਦਾ ਵਿਰੋਧ ਕੀਤਾ, ਫਿਰ ਤੁਸੀਂ ਰਿਹਾਈ ਦੀ ਗੱਲਾਂ ਕਰਦੇ ਨੇ, ਫਿਰ ਤੁਸੀਂ ਬੰਦੀ ਸਿੰਘਾਂ ਦੇ ਪਹਿਲਾਂ ਵਿਰੋਧ 'ਚ ਬੋਲਦੇ ਰਹੇ ਨੇ, ਫਿਰ ਤੁਸੀਂ ਹੱਕ 'ਚ ਬੋਲਦੇ ਰਹੇ ਨੇ, ਉੱਥੇ ਫੇਲ ਹੋਏ ਹੋ। ਮਤਲਬ ਸੁਖਬੀਰ ਸਿੰਘ ਬਾਦਲ ਹਰ ਮੋਰਚੇ ਤੇ ਫੇਲ ਹੋਇਆ।
ਪੰਥ ਤੋਂ ਬਾਹਰ ਖੇਤੀ ਮੁੱਦੇ ਤੇ ਵੀ ਇਸੇ ਤਰ੍ਹਾਂ ਸਟੈਂਡ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ।
ਮੈਂ ਕਹਿੰਦਾ ਹਰ ਧਾਰਮਿਕ ਮੁੱਦੇ ਤੇ, ਰਾਜਨੀਤਿਕ ਮੁੱਦੇ ਤੇ, ਆਰਥਿਕ ਮੁੱਦੇ ਤੇ, ਹਰ ਮੁੱਦੇ ਤੇ ਸੁਖਬੀਰ ਸਿੰਘ ਬਾਦਲ ਫੇਲ ਹੋਏ ਨੇ। ਚਾਹੇ ਉਹ ਖੇਤੀਬਾੜੀ ਕਾਨੂੰਨ ਕਿ ਤੁਸੀਂ ਪਹਿਲਾਂ ਸਾਰੇ ਟੱਬਰ ਨੇ, ਸਾਰੇ ਟੱਬਰ ਮੀਨ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਨੇ ਰੱਜ ਰੱਜ ਕੇ ਤਾਰੀਫਾਂ ਕੀਤੀਆਂ ਤਿੰਨ ਖੇਤੀਬਾੜੀ ਕਾਨੂੰਨਾਂ ਦੇ ਗੱਲ। ਜਦੋਂ ਤੁਹਾਡੀ ਧੌਣ ਤੇ ਗੋਡਾ ਕਿਸਾਨਾਂ ਰੱਖਿਆ, ਤੁਸੀਂ ਕਹਿੰਦੇ ਮਾੜੇ ਹੋ। ਤੁਸੀਂ ਤੇ ਇੱਥੋਂ ਤੱਕ ਕਿ ਲੰਬੇਰੀ ਉਮਰ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਬ੍ਰਹਮ ਅਸਤਰ ਸੀ, ਜਿਹੜਾ ਉਹ ਤੀਰ ਤੁਸੀਂ ਬਾਅਦ 'ਚ ਛੱਡਣਾ, ਤੁਸੀਂ ਤਾਂ ਉਸ ਤੀਰ ਦੀ ਵੀ ਹਵਾ ਕੱਢ ਦਿੱਤੀ ਸੀ, ਪਹਿਲਾਂ ਤਾਰੀਫ ਕਰਵਾ ਦਿੱਤੀ ਹੈਗੀ, ਨਹੀਂ ਤਾਂ ਉਹ ਇੱਕ ਗੁੰਜਾਇਸ਼ ਸੀ ਉਹ ਖਤਮ ਕਰਤੀ ਹੈਗੀ। ਤੇ ਜਿਸ ਵਿੱਚ ਕੁਝ ਨਾ ਕੁਝ ਸੁਖਬੀਰ ਸਿੰਘ ਬਾਦਲ ਨੂੰ ਉਹ ਫੇਲ ਹੋਏ ਨੇ, ਉਹਨਾਂ ਤੇ ਪੱਕੀ ਸਟੈਂਪ ਲੱਗ ਚੁੱਕੀ ਆ। ਪਰ ਕੁਝ ਕਹਿੰਦੇ ਨੇ ਕਿ ਜੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਹਟ ਗਏ ਤੇ ਸਾਡੀਆਂ ਜਿਹੜੀਆਂ ਅਸੀਂ ਸਿਆਸੀ ਰੋਟੀਆਂ ਕਿੱਥੋਂ ਸੇਕਾਂਗੇ, ਸਾਡੀਆਂ ਜਥੇਦਾਰੀਆਂ ਖਤਮ ਹੋ ਜਾਣੀਆਂ, ਸਾਡੇ ਹਲਕੇ ਇੰਚਾਰਜ ਜਿਹੜੇ ਸਾਨੂੰ ਮਿਲੇ ਸਾਡੀਆਂ ਉਹ ਕੁਰਸੀਆਂ ਖਤਰੇ 'ਚ ਪੈ ਗਈਆਂ। ਬਸ ਸ਼੍ਰੋਮਣੀ ਅਕਾਲੀ ਦਲ ਨੂੰ ਕੁਰਸੀਆਂ ਨੇ ਮਾਰ ਲਿਆ, ਚਾਹੇ ਉਹ ਕੋਈ ਸੂਬਾ ਪ੍ਰਧਾਨ ਹੈ, ਚਾਹੇ ਉਹ ਸੂਬਾ ਜਨਰਲ ਸੈਕਟਰੀ ਹੈ, ਚਾਹੇ ਜ਼ਿਲ੍ਹਾ ਪ੍ਰਧਾਨ, ਚਾਹੇ ਹਲਕਾ ਪ੍ਰਧਾਨ, ਚਾਹੇ ਸਰਕਲ ਪ੍ਰਧਾਨ, ਚਾਹੇ ਜ਼ਿਲ੍ਹਾ ਜਥੇਦਾਰ, ਇਹ ਇਹਨਾਂ ਨੇ ਮਾਰ ਲਿਆ। ਔਰ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਆਪ ਦੇ ਵਿੱਚ ਰਿਫਾਰਮਸ ਕੀਤਾ ਨਹੀਂ ਆ। ਨੜਿਨਵੇਂ ਪਰਸੈਂਟ ਹੋਣਗੇ ਜਿਹਨੇ ਇਹਨਾਂ ਤੇ ਕਹਿ ਦਿੰਦੇ ਕਿ ਕਿ ਜੀ ਸੁਣੀਆਂ ਸੁਣਾਈਆਂ ਗੱਲਾਂ ਕਿ ਅਕਾਲੀ ਦਲ ਬੜੇ ਸ਼ਹੀਦਾਂ ਦੀ ਤੇ ਕੁਰਬਾਨੀਆਂ ਦੀ ਭਰੀ ਪਾਰਟੀ ਆ, ਪਰ ਕਿਸੇ ਨੂੰ ਪਤਾ ਨਹੀਂ ਹੋਣਾ ਕਿ ਕਿੰਨੇ ਅਕਾਲੀ ਹਨਾ ਅਕਾਲੀ ਅਕਾਲ ਪੁਰਖ ਦੇ ਨਾਲ ਲੋਕੀ ਜੋੜ ਕੇ ਦੇਖਦੇ ਨੇ। ਹੁਣ ਅਜਿਹੀ ਸਥਿਤੀ ਦੇ ਵਿੱਚ ਨਾ ਤੇ ਇਹਨਾਂ ਬਹੁਤਿਆਂ ਨੂੰ ਬਾਣੀ ਦਾ ਪਤਾ, ਨਾ ਬਾਣੇ ਦਾ ਪਤਾ, ਨਾ ਵਿਵੇਕ ਦਾ ਪਤਾ, ਔਰ ਰਹੀ ਨਾਲ ਨਾ ਕਿਸੇ ਨੂੰ ਗੁਰਬਾਣੀ ਦਾ ਪਤਾ ਹੈ ਨਾ। ਕਿੰਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ ਜਿਨ੍ਹਾਂ ਨੂੰ ਬਾਣੀ ਆਉਂਦੀ ਆ। ਦੱਸਦੇ ਨੇ ਕਿ ਜਦੋਂ ਗਿਆਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾ, ਉਹ ਇੱਕ ਇੱਕ ਘੰਟੇ ਤੱਕ ਵੀ ਸੰਦੀਪ ਭਾਸ਼ਣ ਦੇ ਦਿੰਦੇ ਸੀ।
ਉਹ ਹਰ ਸਮੇਂ ਦੇ ਹਾਲਾਤ ਦੇ ਨਾਲ ਗੁਰਬਾਣੀ ਦੀ ਤੁਕ ਵੀ ਪੜ੍ਹਦੇ ਸੀ, ਉਹਦੀ ਵਿਆਖਿਆ ਕਰਕੇ ਵੀ ਸਮਝਾਉਂਦੇ ਸੀ। ਤੇ ਸਾਡੇ ਕੋਲ ਉੱਦਾਂ ਦੇ ਲੀਡਰ ਹੈ ਨੇ? ਸਾਡੇ ਕੋਲ ਫੱਕਰ ਕਿਸਮ ਦੇ ਅਕਾਲੀ ਲੀਡਰ ਹੈ? ਫੱਕਰ ਤੇ ਲੱਭਦੇ ਨਹੀਂ, ਫੁਕਰੇ ਅਕਾਲੀ ਦਲ ਦੇ ਵਿੱਚ ਬਹੁਤ ਜ਼ਿਆਦਾ ਨੇ। ਸਾਡੇ ਕੋਲ ਕਿੱਥੇ ਗਈ ਹੈ ਲੋਕ ਜਿਹੜੀਆਂ ਅਕਾਲੀ ਦਲ ਦੇ ਲੀਡਰਾਂ ਦੀ ਸਹੁੰਆਂ ਖਾਂਦੇ ਸੀ, ਉਹ ਕਿੱਥੇ ਗਏ ਨੇ ਲੀਡਰ ਨਾ? ਉਹ ਜਦੋਂ ਅਕਾਲੀ ਦਲ ਉਸ ਪਿਛੋਕੜ ਤੇ ਜਦੋਂ ਤੱਕ ਝਾਤੀ ਮਾਰ ਕੇ ਅੱਗੇ ਨਹੀਂ ਨਾ ਵਧੇਗਾ, ਔਰ ਇਹਨਾਂ ਨੂੰ ਵਪਾਰ ਛੱਡਣਾ ਪੈਣਾ, ਇਹਨਾਂ ਨੂੰ ਵਪਾਰੀ ਛੱਡਣੇ ਪੈਣੇ ਨੇ, ਇਹਨਾਂ ਨੂੰ ਜਿਹੜੇ ਵੰਨ ਸੁਵੰਨੇ ਮਾਫੀਏ ਦੇ ਨਾਲ ਜੁੜੇ ਹੋਏ ਲੋਕ ਉਹ ਛੱਡਣੇ ਪੈਣੇ ਨੇ, ਸਿੱਖੀ ਸਰੂਪ ਵਾਲੇ ਲੋਕ ਲੈ ਕੇ ਆਉਣੇ ਨੇ। ਉਹ ਸਾਰੇ ਜਿੰਨਾ ਚਿਰ ਉਹਨਾਂ ਤੇ ਧਿਆਨ ਨਹੀਂ ਰੱਖਦੇ, ਅੱਸੀ ਕੁ ਸੀਟਾਂ ਤੇ ਇਹੀ ਹੈ ਨਾ ਜਿੱਥੇ ਨਰੋਲ ਪੇਂਡੂ ਹਲਕੇ ਨੇ, ਜਿੱਥੇ ਅਕਾਲੀਆਂ ਦਾ ਬੋਲਬਾਲਾ ਸੀ। ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਸੰਘਰਸ਼ ਕੀਤੇ, ਜਦੋਂ ਪੰਜਾਬੀ ਸੂਬਾ ਬਣਾਇਆ, ਜਿਹਨੂੰ ਕਾਂਗਰਸੀ ਕਹਿੰਦੇ ਨੇ ਸੂਬਾ ਨਹੀਂ ਸੂਬੀ ਬਣਾ ਲਈ ਅਕਾਲੀ ਦਲ, ਉਹਨਾਂ ਕਦੀ ਸੋਚਿਆ ਸੀ ਕਿ ਸਾਡੇ ਰਾਜ ਭਾਗ ਖਤਮ ਹੋ ਜਾਊਗਾ ਪੰਜਾਬ ਤੋਂ? ਉਸ ਸਮੇਂ ਦੇ ਜਿਹੜੇ ਲੀਡਰਾਂ ਨੇ ਸੰਘਰਸ਼ ਕੀਤਾ, ਉਹਨਾਂ ਦਾ ਪਤਾ ਸੀ ਜੇ ਕਿ ਹਿਮਾਚਲ ਰਹਿ ਗਿਆ ਨਾਲ ਹਰਿਆਣਾ ਰਹਿ ਗਿਆ ਤੇ ਸਿੱਖ ਲੀਡਰਸ਼ਿਪ ਨੂੰ ਕਦੇ ਵੀ ਸੱਤਾ ਦਾ ਆਨੰਦ ਮਾਣਨ ਦਾ ਮਾਣ ਨਹੀਂ ਪ੍ਰਾਪਤ ਹੋਣਾ ਨਾ। ਤੇ ਜਿਹੜੇ ਉਹ ਵੱਡ ਵਡੇਰੇ ਗਏ ਨੇ ਇੱਥੋਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ, ਉਹ ਕੀ ਸੋਚਦੇ ਹੋਣਗੇ ਕਿ ਯਾਰ ਇੱਥੇ ਹੋਰ ਦੁਨੀਆ ਆ ਕੇ ਰਾਜ ਕਰ ਗਈ ਤੇ ਅਸੀਂ ਪੰਜਾਬ 'ਚੋਂ ਵੀ ਨਿਕਲ ਗਏ। ਇਹਨਾਂ ਦਾ ਮਕਸਦ ਪੰਜਾਬੀ ਸੂਬਾ ਤੇ ਹੀ ਬਣਾਉਣ ਦਾ ਮਕਸਦ ਸੀ ਨਾ ਕਿ ਹਰਿਆਣਾ ਨਿਕਲ ਜੇ, ਹਿਮਾਚਲ ਨਿਕਲ ਜੇ ਤੇ ਪੰਜਾਬ ਇੱਕ ਸਿੱਖ ਡੋਮੀਨੇਟ ਸੂਬਾ ਬਣ ਜੇ। ਉਹ ਬਣਿਆ, ਉਹ ਬਣਾਇਆ ਭਾਵੇਂ ਦੇਰ ਨਾਲ ਨਹਿਰੂ ਸਾਹਿਬ ਉਹਨਾਂ ਨੇ ਬਣਾਇਆ, ਪੰਜਾਬੀਆਂ ਨੂੰ ਸੰਘਰਸ਼ ਕਰਨੇ ਪਏ, ਮੋਰਚੇ ਲਾਉਣੇ ਪਏ, ਉਹ ਬਣਿਆ। ਲੇਕਿਨ ਕਿਸੇ ਨੇ ਸੋਚਿਆ ਸੀ ਕਿ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਬਣਿਆ ਹੋਵੇ ਪੰਜਾਬ ਰਾਜ ਪੁਨਰ ਗਠਨ ਐਕਟ ਦੇ ਤਹਿਤ, ਤੇ ਪੰਜਾਹ ਸਾਲ ਬਾਅਦ ਹੀ ਸ਼੍ਰੋਮਣੀ ਅਕਾਲੀ ਦਲ ਇੱਥੋਂ ਖਤਮ ਹੋ ਜੇ, ਉਹਦੀ ਸੱਤਾ ਹੀ ਖਤਮ ਹੋ ਜੇ, ਸਿੱਖਾਂ ਦੀ ਨੁਮਾਇੰਦਗੀ ਖਤਮ ਹੋ ਜੇ। ਨਾ ਹੁਣ ਸਿਆਸਤ ਦੇ ਵਿੱਚ ਆ, ਨਾ ਬਿਊਰੋਕ੍ਰੇਸੀ ਦੇ ਵਿੱਚ ਆ। ਹਾਲਾਂਕਿ ਪਿੱਛੇ ਜਿਹੜੀ ਆਪਾਂ ਇੰਟਰਵਿਊ ਕੀਤੀ ਹੈ ਵਿਧਾਨ ਸਭਾ ਦੇ ਸਪੀਕਰ ਰਾਣਾ ਕੇਪੀ ਸਿੰਘ, ਉਹ ਬੜੇ ਮਾਣ ਦੇ ਨਾਲ ਕਹਿੰਦੇ ਨੇ ਕਿ ਇੱਥੇ ਵਸਦਾ ਜਿਹੜਾ ਸਿੱਖ ਉਹ ਡੋਮੀਨੇਟ ਕਰਦਾ, ਅਸੀਂ ਸਾਰੇ ਛੋਟੇ ਭਰਾ ਵਾਂ। ਤੇ ਜੇ ਪੰਜਾਬ ਦੇ ਵਿੱਚ ਅਗਰ ਕੋਈ ਸਿੱਖ ਚੀਫ ਮਿਨਿਸਟਰ ਨਹੀਂ ਬਣੂਗਾ ਤੇ ਜਾਂ ਕੋਈ ਤਾਮਿਲਨਾਡੂ, ਬੰਗਾਲ ਜਾਂ ਆਂਧਰਾ ਪ੍ਰਦੇਸ਼ ਜਾਂ ਕੇਰਲਾ ਜਾਂ ਬੰਗਾਲ ਜਾਂ ਬਿਹਾਰ, ਯੂਪੀ 'ਚ ਤੇ ਨਹੀਂ ਬਣੂਗਾ। ਪਰ ਉਹ ਕਦੀ ਸੋਚਿਆ ਨਹੀਂ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਜਾਂ ਜਿਹੜੇ ਸਿੱਖ ਲੀਡਰਸ਼ਿਪ ਦੀ ਅਗਵਾਈ ਕਰਨ ਵਾਲੀ ਜਿਹੜੀ ਕੌਮ ਕਹਿੰਦੀ ਉਹਨਾਂ ਦੇ ਹਾਲਾਤ ਇੰਨੇ ਮਾੜੇ ਹੋ ਜਾਣਗੇ। ਕਦੀ ਉਹਨਾਂ ਨੂੰ ਪੰਦਰਾਂ ਸੀਟਾਂ, ਪੰਦਰਾਂ ਤੋਂ ਘੱਟ ਕੇ ਤਿੰਨ ਰਹਿ ਗਈਆਂ, ਦੋ ਲੋਕ ਸਭਾ 'ਚੋਂ ਘੱਟ ਕੇ ਇੱਕ ਰਹਿ ਗਈ।
ਜੀ, ਜਿੱਥੇ ਬੜਾ ਮਸਲਾ ਗੰਭੀਰ ਹੈ, ਉੱਥੇ ਹੀ ਮੌਜੂਦਾ ਜਿਨ੍ਹਾਂ ਕੋਲ ਸੱਤਾ ਹੈ, aam aadmi party, ਪੰਜਾਬ ਦੀ ਵਾਗਡੋਰ ਅੱਜ ਦੀ ਘੜੀ ਵਿੱਚ ਬੜੇ ਔਖੇ ਚੱਲ ਰਹੇ ਨੇ, ਕਿਉਂਕਿ ਪਹਿਲਾਂ ਤਾਂ ਸੱਤਾ ਵਿੱਚ ਆਉਣ ਤੋਂ ਦਾਅਵਾ ਕਰ ਬੈਠੇ ਕਿ ਕਿੰਨੇ ਹਜ਼ਾਰ ਕਰੋੜ ਮਾਫੀਏ ਤੋਂ ਇਕੱਠੇ ਕਰ ਲੈਣੇ ਅਸੀਂ ਤੇ ਪੰਜਾਬ ਦਾ ਖਜ਼ਾਨਾ ਦਿਨਾਂ 'ਚ ਭਰ ਦੇਣਾ, ਪਰ ਉਹ ਗੱਲ ਤੇ ਬਣੀ ਨਹੀਂ। ਦੂਜੇ ਪਾਸੇ ਕਰਜ਼ਾ ਚੁੱਕਣ ਲਈ ਮਜਬੂਰ ਹੈ। ਹੁਣ ਸਰਕਾਰ ਦੋ ਹਜ਼ਾਰ ਕਰੋੜ ਦੇ ਕਰੀਬ ਫਿਰ ਕਰਜ਼ਾ ਨਬਾਰਡ ਤੋਂ ਚੁੱਕਣ ਜਾ ਰਹੀ ਹੈ। ਉਸ ਦੀ ਵਜ੍ਹਾ ਦੱਸੀ ਜਾ ਰਹੀ ਹੈ ਕਿ ਲਿੰਕ ਰੋਡ ਬਣਾਉਣੇ ਹੈ, ਖਸਤਾ ਹਾਲਤ ਹੈ ਕਈ ਥਾਵਾਂ ਦੇ ਉੱਤੇ, ਔਰ ਜਿਸ ਪੈਸੇ ਦੇ ਨਾਲ ਬਣਨੀ ਸੀ ਉਹ ਪੈਸਾ ਸੈਂਟਰ ਦੱਬੀ ਬੈਠਾ, ਉਹ ਦਿੰਦਾ ਨਹੀਂ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਰਜ਼ਾ ਤੇ ਇਹਨਾਂ ਸੱਤਰ ਹਜ਼ਾਰ ਕਰੋੜ ਦੇ ਪਹਿਲਾਂ ਹੀ ਪੰਜਾਬ ਸਰਕਾਰ ਨੇ ਚੱਕ ਲਿਆ, ਛੱਬੀ ਮਹੀਨੇ ਦੇ ਵਿੱਚ ਚੱਕ ਲਿਆ, ਕਿਉਂਕਿ ਜਿਹੜਾ ਇਹ ਪਹਿਲਾ ਬਜਟ ਹੈ ਉਹਦੇ 'ਚ ਪੈਂਤੀ ਹਜ਼ਾਰ ਕਰੋੜ ਦੀ ਗੱਲ ਹੋਈ ਸੀ, ਬਾਅਦ 'ਚ ਫਿਰ ਚਾ ਪੈਂਤੀ ਤੋਂ ਚਾਲੀ ਹਜ਼ਾਰ ਕਰੋੜ ਰੁਪਏ ਦੀ ਗੱਲ ਹੋਈ ਸੀ, ਕਰਜ਼ਾ ਇਹਨਾਂ ਨੂੰ ਚੁੱਕਣਾ ਪਿਆ। ਹੁਣ ਇਹ ਵੀ ਇਹਨਾਂ ਦਾ ਠੀਕ ਹੈ ਕਿ ਪਿਛਲਾ ਕਰਜ਼ਾ ਤਾਰਨ ਵਾਸਤੇ ਕਰਜ਼ਾ ਤਾਰਨ ਵਾਸਤੇ ਸਾਨੂੰ ਫਿਰ ਕਰਜ਼ਾ ਲੈਣਾ ਪੈ ਰਿਹਾ ਨਾ, ਉਹ ਵੀ ਠੀਕ ਗੱਲ ਆ, ਪਰ ਖਰਚੇ ਵੀ ਤਾਂ ਬਹੁਤ ਆ, ਖਰਚੇ ਤੇ ਡਬ ਡਬਲ ਹੋ ਗਏ ਨੇ। ਸਾਡੇ ਜਿਹੜਾ ਜਹਾਜ਼ ਆ ਸਰਕਾਰੀ, ਉਹ ਹੀ ਵਿਚਾਰਾ ਪੈਰ ਉਹਦੇ ਟਾਇਰ ਥੱਲੇ ਲੱਗਦੇ ਧਰਤੀ ਦੇ, ਉਹੀ ਉੱਡਦਾ ਫਿਰਦਾ ਹੈਗਾ। ਪੰਜਾਬ 'ਚ ਉੱਡੇ ਸੌ ਵਾਰ ਉੱਡੇ, ਤੇ ਪੰਜਾਬ ਦਾ ਜਹਾਜ਼ ਤੇ ਪੂਰਾ ਹਿੰਦੁਸਤਾਨ ਘੁੰਮ ਆਇਆ ਹੈਗਾ। ਉਹ ਕਾਂਗਰਸੀ ਵੀ ਕਹਿੰਦੇ, ਉਹ ਦੂਜੇ ਵੀ ਕਹਿੰਦੇ ਕਿ ਉਹਦੇ 'ਚ ਸਵਾਰੀਆਂ ਦਿੱਲੀ ਵਾਲੀਆਂ ਬੈਠੀਆਂ ਹੁੰਦੀਆਂ ਨੇ, ਉਹ ਖਰਚੇ ਨੇ, ਐਡਵਰਟਾਈਜ਼ਮੈਂਟ 'ਤੇ ਬਹੁਤ ਖਰਚੇ ਨੇ, ਬਹੁਤ ਸਾਰੇ ਖਰਚੇ ਨੇ। ਪਰ ਹੁਣ ਇਹ ਜਿਹੜਾ ਦੋ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਸਰਕਾਰ ਨੂੰ ਚੁੱਕਣਾ ਪੈ ਰਿਹਾ, ਦੇਖੋ ਜਿਹੜਾ ਪੰਜਾਬ ਰਾਜ ਮੰਡੀ ਬੋਰਡ ਆ, ਮੰਡੀ ਬੋਰਡ ਐਕਟ ਦੇ ਵਿੱਚ ਅਮੈਂਡਮੈਂਟ ਹੋਈ ਸੀ, ਪਹਿਲਾਂ ਮੰਡੀ ਫੀਸ ਤਿੰਨ ਫੀਸ ਦੀ ਸੀ, ਦੋ ਤੋਂ ਤਿੰਨ ਕਰ ਦਿੱਤੀ, ਤਿੰਨ ਤੋਂ ਫਿਰ ਦੋ ਕਰ ਦਿੱਤੀ, ਉਹ ਸਾਡਾ ਸਤੱਤਰ ਸੌ ਕਰੋੜ ਰੁਪਈਆ ਰੁਕਿਆ। ਜਿਹੜਾ ਪੰਜਾਬ ਦਾ ਦੋ ਹਿੰਦੁਸਤਾਨ ਦੇ ਸੂਬੇ ਨੇ ਜਿੱਥੇ ਮੰਡੀਕਰਨ ਸਿਸਟਮ ਬੜਾ ਜ਼ਬਰਦਸਤ ਆ, ਇੱਕ ਨੰਬਰ ਵਨ 'ਤੇ ਪੰਜਾਬ, ਨੰਬਰ ਦੋ 'ਤੇ ਹਰਿਆਣਾ, ਬਾਕੀ ਮੰਡੀਕਰਨ ਸਿਸਟਮ ਨਹੀਂ ਹੈਗਾ। ਇਸੇ ਕਰਕੇ ਤੇ ਜਿਹੜਾ ਯੂਪੀ ਬਿਹਾਰ ਦਾ ਵਿਚਾਰਾ ਉੱਥੋਂ ਦੇ ਜਾਦਵ ਨੇ ਜਿਹੜੇ ਦਸ ਦਸ ਕਿੱਲਿਆਂ ਦੇ ਵੀ ਮਾਲਕ, ਉਹ ਪੰਜਾਬ 'ਚ ਆ ਕੇ ਦਿਹਾੜੀਆਂ ਕਰਦੇ, ਅਗਰ ਉਹਨਾਂ ਨੂੰ ਕਣਕ ਝੋਨਾ ਐਮ ਐਸ ਪੀ 'ਤੇ ਮਿਲੇ, ਮੰਡੀਕਰਨ ਸਿਸਟਮ ਵਧੀਆ ਹੋਵੇ, ਤੇ ਉਹ ਪੰਜਾਬ ਦੇ ਵਿੱਚ ਤੇ ਆ ਕੇ ਮਜ਼ਦੂਰੀ ਕਿਉਂ ਕਰਨ, ਝੋਨਾ ਕਿਉਂ ਲਾਉਣ ਸੰਤਾਲੀ ਡਿਗਰੀ ਦੇ ਵਿੱਚ। ਹੁਣ ਉਹ ਜਿਹੜਾ ਮੰਡੀ ਫੀਸ ਆ ਆਉਂਦੀ, ਉਹਦੇ 'ਚ ਜਿਹੜੀਆਂ ਪੇਂਡੂ ਸੜਕਾਂ ਜਿਹੜੀਆਂ ਲਗਭਗ ਪੰਜਾਬ 'ਚ ਸੱਤਰ ਕੁ ਹਜ਼ਾਰ ਕਿਲੋਮੀਟਰ ਹੈ ਜਿਹਨਾਂ ਉਹਨਾਂ ਸੜਕਾਂ ਦੀ ਲੰਬਾਈ, ਉਹ ਰਿਪੇਅਰ ਕਰਨੀ ਪੈਂਦੀ ਛੇ ਸਾਲ ਬਾਅਦ। ਅਕਾਲੀਆਂ ਵੇਲੇ ਵੀ ਸੀ ਜਦੋਂ ਇਹਨਾਂ ਦੀ ਦਸ ਸਾਲ ਸੱਤਰ ਆਈ, ਕਿਉਂਕਿ ਫੰਡ ਬੜੇ ਡਿਵਰਟ ਅਕਾਲੀਆਂ ਨੇ ਵੀ ਕੀਤੇ ਸੀ ਤੇ ਉਹ ਉਦੋਂ ਰਿਪੇਅਰ ਨਹੀਂ ਹੋਈ। ਫਿਰ ਜੋ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੋਈ, ਉਹਨਾਂ ਨੇ ਮਾਰਕੀਟ ਫੀਸ ਵਧਾ ਕੇ ਕਰਜ਼ਾ ਕੁਰਜ਼ਾ ਚੱਕ ਕੇ ਰਿਪੇਅਰ ਕਰਵਾ ਦਿੱਤੀ, ਉਦੋਂ ਮੰਡੀਕਰਨ ਮੰਡੀ ਬੋਰਡ ਦੇ ਚੇਅਰਮੈਨ ਲਾਲ ਸਿੰਘ ਹੋਣੀ ਸੀ, ਹੁਣ ਹਰਚੰਦ ਸਿੰਘ ਬਰਸਟ ਸਾਹਿਬ ਨੇ। ਹੁਣ ਸਰ ਮੰਡੀ ਫੀਸ ਸਤੱਤਰ ਸੌ ਕਰੋੜ ਰੁਪਈਆ ਰੁਕਿਆ ਪਿਆ, ਰਿਪੇਅਰ ਮੰਗਦੀ, ਕਿਉਂਕਿ ਇਹਨਾਂ ਚੋਣਾਂ ਦੇ ਵਿੱਚ ਇਹ ਵੀ ਬੜਾ ਮੁੱਦਾ ਸੀ ਕਿ ਲਿੰਕ ਸੜਕਾਂ ਤੇ ਟੁੱਟੀਆਂ ਪਈਆਂ, ਤੁਸੀਂ ਗੱਡੀ ਮੋਟਰਸਾਈਕਲ ਚਾਲੋ ਇੱਥੇ ਤੇ ਸਾਈਕਲ ਨਹੀਂ, ਸਾਈਕਲ ਤੇ ਨਹੀਂ ਤੁਸੀਂ ਸੜਕਾਂ ਤੇ ਜਾ ਸਕਦੇ, ਪੈਦਲ ਨਹੀਂ ਜਾ ਸਕਦੇ, ਤੁਹਾਡੇ ਮੋਚ ਆ ਜੂਗੀ। ਹੁਣ ਇਸ ਸਥਿਤੀ ਦੇ ਵਿੱਚ ਇਹਨਾਂ ਨੇ ਨਬਾਰਡ ਕੋ ਕਿਹਾ, ਕਿਉਂਕਿ ਜਿਹੜਾ ਨਬਾਰਡ ਹੈਗਾ ਉਹ ਹੀ ਹੈ ਕਿ National Agriculture and Rural Development Bank ਆ, ਉਹ ਸਾਰੇ ਸੂਬਿਆਂ ਨੂੰ ਕਰਜ਼ਾ ਦਿੰਦੀ ਹੈ, ਘੱਟ ਹੋਊਗਾ ਦੋ ਪਰਸੈਂਟ, ਤਿੰਨ ਪਰਸੈਂਟ, ਚਾਰ ਪਰਸੈਂਟ। ਹੁਣ ਉਹ ਦੋ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੁੱਕਣ ਲੱਗੇ ਮੋਟਾ ਮੋਟਾ, ਉਹ ਪਤਾ ਨਹੀਂ ਕਿੰਨੇ ਸਾਲ ਤੱਕ ਕਰਜ਼ਾ ਲਿਆ ਹੋਊਗਾ। ਉਹਦੀਆਂ ਹੁਣ ਇਹਨਾਂ ਨੇ ਤੇਤੀ ਹਜ਼ਾਰ ਕਿਲੋਮੀਟਰ ਸੜਕਾਂ ਦੀ ਰਿਪੇਅਰ ਕਰਨੀ ਹੈ ਜਿਹੜੀਆਂ ਬਿਲਕੁਲ ਹੀ ਖਤਮ ਹੋ ਚੁੱਕੀਆਂ ਨੇ, ਕਿਉਂਕਿ ਇਹਦੇ 'ਚ ਵੀ ਕੈਟਾਗਰੀ ਹੈਗੀ ਹੈ ਕਿ ਇੱਕ ਇੱਕ ਪਿੰਡ ਨੂੰ ਲੱਗਦੀ ਹੋਵੇ ਸੜਕ ਜਾਂ ਚਾਰ ਪਿੰਡਾਂ ਨੂੰ ਲੱਗਦੀ ਜਾਂ ਪੰਜ ਪਿੰਡਾਂ ਨੂੰ ਲੱਗਦੀ, ਇੱਦਾਂ ਦੇ ਪੈਰਾਮੀਟਰ ਮਾਪਦੰਡ ਹੈਗੇ ਨੇ। ਪਰ ਕਰਜ਼ਾ ਵਧੀ ਜਾ ਰਿਹਾ ਵਾ ਪੰਜਾਬ ਵਾਸਤੇ, ਕਿਉਂਕਿ ਪੰਜਾਬ ਦੇ ਵਿੱਚ ਸਬਸਿਡੀਆਂ ਇੰਨੀਆਂ ਜ਼ਿਆਦਾ ਨੇ, ਇਨਕਮ ਘੱਟ ਨੇ, ਸਾਧਨ ਘੱਟ ਨੇ, ਖਰਚੇ ਜ਼ਿਆਦੇ ਨੇ। ਜੇ ਜੇ ਬੰਦੇ ਦੀ ਕਮਾਈ ਪੰਜਾਹ ਰੁਪਈਏ ਹੋਵੇ ਤਾਂ ਉਹ ਰੋਜ਼ ਦੋ ਸੌ ਰੁਪਈਏ ਖਰਚਾ ਕਰੀ ਜਾਵੇ ਤੇ ਡੇਢ ਸੌ ਰੁਪਈਆ ਵੱਧ ਵੱਧ ਕੇ ਮਹੀਨੇ ਦਾ ਪੰਜ ਹਜ਼ਾਰ ਰੁਪਈਆ ਬਣ ਹੀ ਗਿਆ ਨਾ ਜੀ। ਉਹ ਕਿੱਥੋਂ ਲਾਉਣਾ ਹੈਗਾ? ਸਰਕਾਰ ਦਾ ਵੀ ਆ ਕਿ ਟੈਕਸ ਤੇ ਬਹੁਤ ਲਾ ਨਹੀਂ ਸਕਦੀ, ਪਰ ਸਹੂਲਤਾਂ ਕਹਿੰਦੀ ਕਿ ਅਸੀਂ ਸਾਰੀਆਂ ਦੇਣੀਆਂ ਹੈਗੀਆਂ। ਅਸੀਂ ਬਿਜਲੀ ਫ੍ਰੀ ਵੀ ਕਰਨੀ ਆ, ਬੱਸਾਂ ਵੀ ਫ੍ਰੀ ਆ, ਪਾਣੀ ਵੀ ਫ੍ਰੀ, ਸਭ ਕੁਝ ਫ੍ਰੀ। ਤੇ ਜੇ ਮਾੜਾ ਮੋਟਾ ਟੈਕਸ ਆਇਆ ਤੇ ਫਿਰ ਰੌਲਾ ਵੀ ਪੈਂਦਾ, ਕਿਉਂਕਿ ਲੋਕਾਂ ਨੂੰ ਆਦਤ ਹੋ ਚੁੱਕੀ ਆ ਪੰਜਾਬੀਆਂ ਨੂੰ ਕਿ ਸਾਨੂੰ ਫ੍ਰੀ ਦਿੱਤਾ ਜਾਵੇ ਸਭ ਕੁਝ। ਅਜਿਹੀ ਸਥਿਤੀ ਦੇ ਵਿੱਚ ਜਿਸ ਐਵਰੇਜ ਦੇ ਨਾਲ ਪੰਜਾਬ ਸਰਕਾਰ ਕਰਜ਼ਾ ਚੱਕ ਰਹੀ ਆ, ਜਦੋਂ ਕੈਪਟਨ ਅਮਰਿੰਦਰ ਸਿੰਘ ਹੋਣੀ ਛੱਡ ਕੇ ਦੋ ਕਰੋੜ ਅੱਸੀ ਲੱਖ ਦੇ ਕਰੀਬ ਸੀ, ਹੁਣ ਤਿੰਨ ਚਾਲੀ ਹੋ ਗਿਆ। ਤੇ ਇਹ ਅੰਦਾਜ਼ਾ ਮੋਟੇ ਰੂਪ ਦੇ ਵਿੱਚ ਕਿ ਜਦੋਂ ਵੀਹ ਸੌ ਸਤਾਈ ਦੇ ਵਿੱਚ ਮਾਰਚ ਮਹੀਨੇ ਨਵੀਂ ਸਰਕਾਰ ਬਣਨੀ ਆ, ਉਦੋਂ ਹਿਸਾਬ ਕਿਤਾਬ ਜਦੋਂ ਲਾਇਆ ਗਿਆ ਨਾ, ਉਸ ਸਮੇਂ ਪੰਜਾਬ ਦੇ ਉੱਪਰ ਪੰਜ ਲੱਖ ਕਰੋੜ ਰੁਪਏ ਦਾ ਕਰਜ਼ਾ ਹੋ ਜਾਣਾ। ਤਿੰਨ ਕਰੋੜ ਦੀ ਆਬਾਦੀ ਆ ਤੇ ਕਰਜ਼ਾ ਕਿੰਨਾ ਹੋ ਜਾਊਗਾ? ਪੰਜ ਲੱਖ ਕਰੋੜ ਦਾ ਕਰਜ਼ਾ। ਤੇ ਤੁਸੀਂ ਪੰਜਾਬ ਦੇ ਹਾਲਾਤ ਦੇਖੋ ਕਿ ਚਾਹੇ ਤੁਸੀਂ ਕਹੋ ਕਿ ਖਜ਼ਾਨਾ ਭਰ ਭਰਿਆ, ਇਹ ਕਹਿਣ ਵਾਲੇ ਨਾ ਤੁਸੀਂ ਪ੍ਰਾਪਰਟੀਆਂ ਵੇਚਣੀਆਂ ਪੈਣਗੀਆਂ, ਗਿਰਵੀ ਰੱਖਣੀਆਂ ਪੈਣਗੀਆਂ। ਅਜਿਹੀ ਸਥਿਤੀ ਦੇ ਵਿੱਚ ਹੋ ਸਕਦਾ ਕਿ ਪੰਜਾਬ ਬਿਹਾਰ ਹੀ ਬਣ ਜੇ, ਡਿਵੈਲਪਮੈਂਟ ਹੋਈ ਨਾ ਹੋਈ ਇੱਕ ਬਰਾਬਰ ਆ, ਮੁਲਾਜ਼ਮਾਂ ਨੂੰ ਪੈਨਸ਼ਨ ਮਿਲੀ ਨਾ ਮਿਲੀ ਇੱਕ ਬਰਾਬਰ ਆ, ਤਨਖਾਹ ਮਿਲੀਆਂ ਨਾ ਮਿਲੀਆਂ ਇੱਕ ਬਰਾਬਰ ਆ। ਇਸ ਆਰਥਿਕ ਮੰਦੀ ਚੋਂ ਜਾਂ ਮੰਦਹਾਲੀ ਚੋਂ ਪੰਜਾਬ ਸਰਕਾਰ ਗੁਜ਼ਰ ਰਿਹਾ ਤੇ ਉਹਨੂੰ ਕੋਈ ਵੀ ਸਰਕਾਰ ਹੁਣ ਰੋਕ ਨਹੀਂ ਸਕਦੀ। ਵੀਹ ਸੌ ਸਤਾਈ ਦੇ ਵਿੱਚ ਜਿਹੜੀ ਵੀ ਸਰਕਾਰ ਆਊਗੀ ਉਹਨੂੰ ਵੀ ਕਰਜ਼ਾ ਚੁੱਕ ਕੇ ਹੀ ਸਰਕਾਰ ਬਣਾਉਣੀ ਪੈਣੀ, ਜਦ ਤੱਕ ਅਸੀਂ ਹੁਣ ਟੈਕਸ ਨਹੀਂ ਲਾਉਂਦੇ ਜਾਂ ਅਸੀਂ ਸਬਸਿਡੀਆਂ ਬੰਦ ਨਾ ਕੀਤੀਆਂ ਗਈਆਂ। ਹੋਰ ਕੋਈ ਸਾਡੇ ਕੋਲ ਗੁਜਾ ਹੈ ਨਹੀਂ, ਵਿਕਲਪ ਨਹੀਂ ਹੈਗਾ। ਜਾਂ ਤੇ ਸਬਸਿਡੀਆਂ ਦਈ ਚਲੋ ਤੇ ਕਰਜ਼ਾ ਚੁੱਕੀ ਚਲੋ, ਤੇ ਜੇ ਕਰਜ਼ਾ ਨਹੀਂ ਚੁੱਕਣਾ ਤੁਹਾਨੂੰ ਟੈਕਸ ਲਾਉਣੇ ਪੈਣੇ ਨੇ। ਪਰ ਟੈਕਸ ਲਾਓਗੇ ਤੇ ਲੋਕਾਂ ਨੇ ਸੱਤ ਮਾਂਜਦਾ। ਇੱਕ ਇਹ ਵੀ ਵਹਿਮ ਪੈ ਗਿਆ ਨਾ ਪੋਲੀਟੀਕਲ ਪਾਰਟੀਆਂ ਨੂੰ ਕਿ ਜੇ ਅਸੀਂ ਸਬਸਿਡੀਆਂ ਬੰਦ ਕਰਤੀਆਂ ਤੇ ਸ਼ਾਇਦ ਅਸੀਂ ਨਾ ਜਿੱਤੀਏ। ਪਰ ਇੱਕ ਵਾਰ ਹੋਕਾ ਤੇ ਦੇਖੋ, ਪੰਜਾਬ ਦੇ ਜਨਤਾ ਨੂੰ ਇਹਨਾਂ ਦੇ ਕਹਿ ਕੇ ਦੋਗੇ ਵੀ ਅਸੀਂ ਬਿਜਲੀ ਫ੍ਰੀ ਨਹੀਂ ਦੇਣੀ, ਅਸੀਂ ਇੱਕ ਰੁਪਈਆ ਯੂਨਿਟ ਦੇਵਾਂਗੇ, ਲੋਕ ਤੋਂ ਲੋਕੀ ਕਹਿਣਗੇ ਸਾਨੂੰ ਚੌਵੀ ਘੰਟੇ ਦੇ ਦਿਓ, ਚਾਹੇ ਦੋ ਰੁਪਈਏ ਲੈ ਲਓ। ਪਰ ਪੋਲੀਟੀਕਲ ਪਾਰਟੀਆਂ ਨਾ ਤੇ shiromani akali dal ਬੀਜੇਪੀ 'ਚ, ਨਾ ਕਾਂਗਰਸ ਪਾਰਟੀ ਦੇ ਵਿੱਚ ਤੇ ਨਾ ਹੀ ਹੁਣ aam aadmi party ਦੇ ਵਿੱਚ ਇੱਛਾ ਸ਼ਕਤੀ ਨਹੀਂ ਹੈਗੀ, ਜੋ ਹੋਣੀ ਬੜੀ ਜ਼ਰੂਰੀ ਆ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਇਹਨਾਂ ਦੋ ਕੁ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਹੈ। ਤੁਸੀਂ ਇਹਨਾਂ ਮਸਲਿਆਂ ਬਾਰੇ, ਮੁੱਦਿਆਂ ਬਾਰੇ ਕੀ ਸੋਚਦੇ ਹੋ? ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।